ਆਪਾਂ ਆਪਣੀ ਕਿਤਾਬ ਪੰਜਾਬੀ lok geet, ਸੰਕਲਨ ਤੇ ਸੰਪਾਦਨ ਮਹਿੰਦਰ ਸਿੰਘ ਰੰਧਾਵਾ, ਦਵਿੰਦਰ ਸਥਿਆਰਥੀ, ਠੀਕ ਹੈ, ਇਹਦੇ ਵਿੱਚ ਦਰਜ ਪਹਿਲੀ ਘੋੜੀ ਆਪਾਂ ਪੜਾਂਗੇ, ਘੋੜੀ ਸੋਂਹਦੀ ਕਾਠੀਆਂ ਦੇ ਨਾਲ। ਕੀ ਲਿਖਿਆ? ਘੋੜੀ ਸੋਂਹਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਉਮਰਾਵਾਂ ਦੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਮਾਂ ਦਿਆ ਸੁਰਜਣਾ ਮਤਲਬ ਇਹ ਜਿਹੜੀਆਂ ਲਾਈਨਾਂ ਕੌਣ ਬੋਲ ਰਿਹਾ? ਮਾਂ ਬੋਲ ਰਹੀ ਹੈ। ਮੁੰਡਾ ਵਿਆਹ ਵਿਆਹਣ ਦੇ ਲਈ ਤਿਆਰ ਹੈ, ਠੀਕ ਹੈ, ਤਾਂ ਹੁਣ ਉਹਦੀ ਉਹ ਸਿਫਤ ਕਰਦੀ ਹੈ ਘੋੜੀ ਸੋਂਹਦੀ ਕਾਠੀਆਂ ਦੇ ਨਾਲ। ਜਿਸ ਘੋੜੀ ਦੇ ਉੱਤੇ ਵਿਆਹੇ ਜਾਣ ਵਾਲੇ ਮੁੰਡੇ ਨੇ ਚੜ੍ਹਨਾ ਹੈ, ਕਹਿੰਦੀ ਉਹ ਘੋੜੀ ਬਹੁਤ ਸੋਹਣੀ ਲੱਗ ਰਹੀ ਹੈ, ਘੋੜੀ ਸੋਂਹਦੀ ਕਾਠੀਆਂ ਦੇ ਨਾਲ। ਕਾਠੀ ਹੁੰਦੀ ਨਾ ਬੈਠਣ ਦੇ ਲਈ ਉੱਪਰ, ਹੈ ਨਾ, ਕਾਠੀ ਦੇ ਨਾਲ ਕਹਿੰਦੀ ਬੜੀ ਸਜ ਰਹੀ ਹੈ ਉਹ ਕਾਠੀ ਡੇਢ ਤੇ ਹਜ਼ਾਰ। ਤੇ ਉਹ ਜਿਹੜੀ ਕਾਠੀ ਉੱਪਰ ਰੱਖੀ ਹੋਈ ਹੈ ਐਵੇਂ ਨਹੀਂ ਹੈ, ਜਿਹੜਾ ਮੁੰਡਾ ਉਸ ਘੋੜੀ ਤੇ ਚੜ੍ਹ ਕੇ ਜਾਏਗਾ ਨਾ, ਉਹ ਉਸ ਕਾਠੀ ਦੇ ਉੱਤੇ ਬੈਠ ਕੇ ਜਾਏਗਾ, ਉਹ ਕਾਠੀ ਐਵੇਂ ਨਹੀਂ ਹੈ, ਸਸਤੀ ਨਹੀਂ ਹੈਗੀ, ਡੇਢ ਹਜ਼ਾਰ ਦੀ ਕਾਠੀ ਹੈ ਕਹਿੰਦੀ ਇਹ। ਹੁਣ ਇਹ ਪੁਰਾਣੇ ਸਮੇਂ ਦੇ ਹਿਸਾਬ ਦੇ ਨਾਲ ਸੋਚ ਕੇ ਦੇਖੋ, ਹੁਣ ਤਾਂ ਆਪਾਂ ਨੂੰ ਡੇਢ ਹਜ਼ਾਰ ਕੁਛ ਵੀ ਨਹੀਂ ਲੱਗਦਾ, ਹੁਣ ਆਪਾਂ ਕਰੋੜਾਂ ਦੀ ਗੱਲ ਕਰਾਂਗੇ ਫੇਰ ਲੱਗੂਗਾ ਆਪਾਂ ਨੂੰ, ਹੈ ਨਾ। ਸੋ ਹੁਣ ਪੁਰਾਣੇ ਹਿਸਾਬ ਦੇ ਨਾਲ ਸੋਚ ਕੇ ਦੇਖੋ ਕਿ ਡੇਢ ਹਜ਼ਾਰ ਮਤਲਬ ਬਹੁਤ ਵੱਡੀ ਅਮਾਉਂਟ ਹੈ, ਠੀਕ ਹੈ, ਬੜੀ ਮਹਿੰਗੀ ਕਾਠੀ ਉਹਦੇ ਉੱਤੇ ਦਿੱਤੀ ਹੋਈ ਹੈ। ਕਹਿੰਦੀ ਉਮਰਾਵਾਂ ਦੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਉਮਰਾਵ ਮਤਲਬ ਅਮੀਰ ਲੋਕ, ਸਰਦਾਰ। ਹੁਣ ਆਪਣੇ ਪੁੱਤ ਨੂੰ ਕਿਹਦੇ ਨਾਲ ਤੁਲਨਾਉਂਦੀ ਹੈ? ਉਮਰਾਵਾਂ ਦੀ ਤੇਰੀ ਚਾਲ। ਵਿਆਹੇ ਜਾਣ ਵਾਲੇ ਆਪਣੇ ਪੁੱਤ ਨੂੰ ਕਹਿੰਦੀ ਹੈ ਤੇਰੀ ਤਾਂ ਚਾਲ ਵੀ ਸਰਦਾਰਾਂ ਵਰਗੀ ਹੈ, ਅਮੀਰਾਂ ਵਰਗੀ ਹੈ। ਆਮ ਤੇ ਖਾਸ ਬੰਦੇ ਦੀ ਤੋਰ ਦੇ ਵਿੱਚ ਵੀ ਫਰਕ ਹੁੰਦਾ, ਚਾਲ ਦੇ ਵਿੱਚ ਵੀ ਫਰਕ ਹੁੰਦਾ, ਬੈਠਣ ਉੱਠਣ ਦੇ ਢੰਗ ਦੇ ਵਿੱਚ ਵੀ ਫਰਕ ਹੁੰਦਾ। ਸੋ ਮਾਂ ਜਿਹੜੀ ਹੈ ਆਪਣੇ ਪੁੱਤ ਨੂੰ ਤੁਲਨਾਉਂਦੀ ਹੈ ਅਮੀਰ ਸਰਦਾਰਾਂ ਦੇ ਨਾਲ, ਕਹਿੰਦੀ ਤੇਰੀ ਚਾਲ ਵੀ ਬਿਲਕੁਲ ਅਮੀਰਾਂ ਵਰਗੀ ਹੈ, ਸਰਦਾਰਾਂ ਵਰਗੀ ਹੈ, ਮੈਂ ਬਲਿਹਾਰੀ। ਸੋ ਮਾਂ ਆਪਣੇ ਵਿਆਹੇ ਜਾਣ ਵਾਲੇ ਪੁੱਤ ਤੋਂ ਬਲਿਹਾਰੇ ਜਾਂਦੀ ਹੈ, ਕੁਰਬਾਨ ਜਾਂਦੀ ਹੈ, ਵੇ ਮਾਂ ਦਿਆ ਸੁਰਜਣਾ। ਮਾਂ ਦੇ ਲਈ ਤਾਂ ਬੱਚੇ ਸੋਹਣੇ ਹੀ ਹੁੰਦੇ ਆ, ਹੈ ਨਾ, ਚਾਹੇ ਜਿੱਦਾਂ ਦਾ ਮਰਜ਼ੀ ਹੋਵੇ। ਸੋ ਉਹ ਆਪਣੇ ਪੁੱਤ ਨੂੰ ਕਹਿੰਦੀ ਹੈ ਤੂੰ ਮੇਰਾ ਲਾਡਲਾ ਸੋਹਣਾ ਸੁਨੱਖਾ ਪੁੱਤ ਹੈ, ਠੀਕ ਹੈ। ਸੋ ਉਹਦੇ ਤੋਂ ਕੁਰਬਾਨ ਜਾਂਦੀ ਹੈ। ਅਗਲੀਆਂ ਦੋ ਲਾਈਨਾਂ, ਵਿੱਚ ਵਿੱਚ ਬਾਗਾਂ ਦੇ ਤੁਸੀਂ ਆਓ, ਚੋਟ ਨਗਾਰਿਆਂ ਤੇ ਲਾਓ, ਖਾਣਾ ਰਾਜਿਆਂ ਦਾ ਖਾਓ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਇੱਕ ਵਾਰ ਫੇਰ ਉਹ ਆਪਣੇ ਪੁੱਤ ਤੋਂ ਕੁਰਬਾਨ ਜਾਂਦੀ ਹੋਈ ਕਹਿੰਦੀ ਹੈ ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ। ਹੁਣ ਵਿਆਹਣ ਲਈ ਜਾਣਾ ਹੈ ਤਾਂ ਕਹਿੰਦੀ ਬਾਗਾਂ ਦੇ ਵਿੱਚੋਂ ਵਿੱਚੋਂ ਹੋ ਕੇ ਜਾਏ। ਜਿਹੜੇ ਰਾਜੇ ਮਹਾਰਾਜੇ ਉਹਨਾਂ ਦੇ ਬਹੁਤ ਵੱਡੇ ਵੱਡੇ ਬਾਗ ਹੁੰਦੇ ਸੀਗੇ। ਸੋ ਕਹਿੰਦੀ ਤੁਸੀਂ ਵੀ ਬਾਗਾਂ ਦੇ ਵਿੱਚੋਂ ਵਿੱਚੋਂ ਹੋ ਕੇ ਜਾਇਓ, ਚੋਟ ਨਗਾਰਿਆਂ ਤੇ ਲਾਇਓ।
ਨਗਾਰੇ ਕੀ ਹੁੰਦੇ ਆ? ਢੋਲ, ਵੱਡਾ ਢੋਲ ਕਹਿ ਲਓ। ਟੀ ਵੀ 'ਚ ਦੇਖੇ ਹੋਣੇ ਆ, ਕੁੱਟਦੇ ਹੁੰਦੇ ਸੀਗੇ ਨਾ, ਕੋਈ ਵੀ ਸੂਚਨਾ ਦੇਣੀ ਹੋਵੇ ਜਾਂ ਵੱਡੇ ਵੱਡੇ ਸਮਾਗਮਾਂ ਦੇ ਉੱਤੇ ਢੋਲ ਵੱਡੇ ਵੱਡੇ ਵਜਾਏ ਜਾਂਦੇ ਹੁੰਦੇ ਸੀਗੇ। ਸੋ ਹੁਣ ਕਿਉਂਕਿ ਅਗਲੀ ਦੇ ਪੁੱਤ ਦਾ ਵਿਆਹ ਹੈ, ਤਾਂ ਉਹ ਕਹਿੰਦੀ ਹੈ ਕਿ ਸ਼ਾਨ ਦੇ ਨਾਲ ਵਿਆਹ ਕਰਨਾ ਆਪਾਂ, ਸ਼ਾਨ ਹੋਣੀ ਚਾਹੀਦੀ ਹੈ, ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਮੇਰੇ ਪੁੱਤ ਦਾ ਵਿਆਹ ਹੈ। ਸੋ ਕਹਿੰਦੀ ਚੋਟ ਨਗਾਰਿਆਂ ਤੇ ਲਾਓ, ਖਾਣਾ ਰਾਜਿਆਂ ਦਾ ਖਾਓ। ਖਾਣਾ ਵੀ ਅਸੀਂ ਆਮ ਨਹੀਂ ਖਾਣਾ, ਜਿਸ ਤਰ੍ਹਾਂ ਦੇ ਰਾਜੇ ਮਹਾਰਾਜੇ ਖਾਂਦੇ, ਕਹਿੰਦੀ ਉਸ ਤਰ੍ਹਾਂ ਦਾ ਤੁਸੀਂ ਖਾਣਾ ਖਾਇਓ। ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਠੀਕ ਹੈ, ਸੋ ਮਾਂ ਆਪਣੇ ਸੋਹਣੇ ਪੁੱਤ ਤੋਂ ਕੁਰਬਾਨ ਜਾਂਦੀ ਹੈ। ਅਗਲੀਆਂ ਲਾਈਨਾਂ ਹੈ, ਸ਼ੈਲ ਨਵਾਬਾਂ ਦੇ ਘਰ ਢੁੱਕਣਾ, ਸਰਦਾਰਾਂ ਦੇ ਘਰ ਢੁੱਕਣਾ, ਉਮਰਾਵਾਂ ਦੀ ਤੇਰੀ ਚਾਲ, ਵਿੱਚ ਸਰਦਾਰਾਂ ਦੇ ਤੇਰਾ ਬੈਠਣਾ। ਹੁਣ ਇਹਨਾਂ ਦੋ ਲਾਈਨਾਂ ਦੇ ਵਿੱਚ ਉਹ ਕੀ ਕਹਿੰਦੀ ਹੈ ਕਿ ਜਿੱਥੇ ਤੂੰ ਵਿਆਹਣ ਜਾਣਾ ਨਾ, ਉਹ ਵੀ ਆਮ ਪਰਿਵਾਰ ਨਹੀਂ ਹੈ, ਸ਼ੈਲ ਨਵਾਬਾਂ ਦੇ ਘਰ ਢੁੱਕਣਾ। ਠੀਕ ਹੈ, ਸ਼ੈਲ ਮਤਲਬ ਅਮੀਰ ਕਹਿ ਲਓ, ਰੱਜੇ ਪੁੱਜੇ ਖਾਨਦਾਨ ਦੇ ਲੋਕ। ਸ਼ੈਲ ਨਵਾਬਾਂ ਦੇ ਘਰ ਢੁੱਕਣਾ। ਸੋ ਤੂੰ ਬਰਾਤ ਲੈ ਕੇ ਕਿੱਥੇ ਜਾਣਾ, ਕੁੜੀ ਵਿਆਹਣ ਕਿੱਥੇ ਜਾਣਾ? ਨਵਾਬਾਂ ਦੇ ਘਰ ਜਾਣਾ ਹੈ। ਕਹਿੰਦੀ ਸਰਦਾਰਾਂ ਦੇ ਘਰ ਢੁੱਕਣਾ, ਬੜੇ ਬੜੇ ਸਰਦਾਰ। ਸਰਦਾਰ ਕੌਣ ਹੁੰਦੇ? ਪਿੰਡਾਂ ਦੇ ਮੁਖੀਏ, ਠੀਕ ਹੈ, ਜਿਨ੍ਹਾਂ ਨੂੰ ਲੋਕ ਮੰਨਦੇ ਆ, ਲੀਡਰ ਹੁੰਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਪਿੰਡ ਚੱਲਦਾ। ਸੋ ਕਹਿੰਦੀ ਤੁਸੀਂ ਤੂੰ ਵਿਆਹਣ ਕਿੱਥੇ ਜਾਣਾ? ਸਰਦਾਰਾਂ ਦੇ ਘਰ ਢੁੱਕਣਾ ਹੈ। ਉਮਰਾਵਾਂ ਦੀ ਤੇਰੀ ਚਾਲ, ਇਸੇ ਕਰਕੇ ਜਿਹੜੀ ਤੇਰੀ ਚਾਲ ਹੈ ਨਾ, ਤੇਰੀ ਚਾਲ ਵੀ ਸਰਦਾਰਾਂ, ਨਵਾਬਾਂ, ਅਮੀਰ ਲੋਕਾਂ ਵਰਗੀ ਹੈ। ਕਹਿੰਦੀ ਵਿੱਚ ਸਰਦਾਰਾਂ ਦੇ ਤੇਰਾ ਬੈਠਣਾ, ਤੇਰਾ ਉੱਠਣਾ ਬੈਠਣਾ ਤਾਂ ਹੁਣ ਵੱਡੇ ਵੱਡੇ ਸਰਦਾਰਾਂ ਦੇ ਨਾਲ ਹੋਣਾ ਹੈ। ਸੋ ਅਗਲੀਆਂ ਲਾਈਨਾਂ 'ਚ ਕੀ ਕਹਿੰਦੀ? ਚੀਰਾ ਤੇਰਾ ਵੇ ਮੱਲਾ ਸੋਹਣਾ, ਬਣਦਾ ਕਲਗੀਆਂ ਦੇ ਨਾਲ, ਕਲਗੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਹੁਣ ਇਹ ਬਾਰ-ਬਾਰ ਦੁਹਰਾ ਆ ਰਿਹਾ ਨਾ, ਵੇ ਮਾਂ ਦਿਆ ਸੁਰਜਣਾ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਠੀਕ ਹੈ, ਇਹੀ ਖੂਬਸੂਰਤੀ ਹੈ ਲੋਕ ਗੀਤਾਂ ਦੀ, ਬਾਰ-ਬਾਰ ਦੁਹਰਾ ਆਉਂਦਾ, ਸੌਖੇ ਸੌਖੇ ਸ਼ਬਦ ਹੁੰਦੇ ਇਹਦੇ ਵਿੱਚ। ਠੀਕ ਹੈ, ਇੱਕ ਦੋ ਚਾਰ ਲਾਈਨਾਂ ਤੁਹਾਨੂੰ ਆ ਗਈਆਂ ਤਾਂ ਅੱਗੇ ਤੁਸੀਂ ਉਹਨੂੰ ਹੀ ਮੋੜ ਮੋੜ ਕੇ ਹੋਰ ਬਣਾ ਸਕਦੇ ਆ, ਉਹਨੂੰ ਵੱਡਾ ਕਰ ਸਕਦੇ ਆ। ਠੀਕ ਹੈ, ਸੋ ਹੁਣ ਇਹਨਾਂ ਲਾਈਨਾਂ ਦੇ ਵਿੱਚ ਕੀ ਕਹਿੰਦੀ? ਚੀਰਾ ਤੇਰਾ ਵੇ ਮੱਲਾ ਸੋਹਣਾ। ਹੁਣ ਆਪਣੇ ਉਹ ਪੁੱਤ ਨੂੰ ਕਹਿੰਦੀ ਹੈ ਤੇਰੇ ਸਿਰ ਦੇ ਉੱਤੇ ਦਿੱਤਾ ਹੈ ਚੀਰਾ। ਚੀਰਾ ਮਤਲਬ ਪੱਗ, ਪੱਗ ਵੀ ਬੜੀ ਸੋਹਣੀ ਹੈ। ਕਹਿੰਦੀ ਬਣਦਾ, ਸੌਰੀ ਸੌਰੀ ਸੌਰੀ, ਚੀਰਾ ਤੇਰਾ ਵੇ ਮੱਲਾ ਸੋਹਣਾ, ਬਣਦਾ ਕਲਗੀਆਂ ਦੇ ਨਾਲ। ਹੁਣ ਇਹ ਜਿਹੜਾ ਚੀਰਾ ਹੈ, ਇਹ ਪੱਗ ਹੈ, ਇਹ ਕਾਹਦੇ ਨਾਲ ਸੋਹਣਾ ਬਣਿਆ? ਇਹਦੇ ਉੱਤੇ ਕਲਗੀਆਂ ਲੱਗੀਆਂ ਹੋਈਆਂ। ਕਲਗੀ ਤਾਂ ਪਤਾ ਹੀ ਹੈ, ਹੈ ਨਾ, ਲਾ ਕੇ ਉਹਦੀ ਟੌਰ ਬਣ ਜਾਂਦੀ ਹੈ, ਆਮ ਪੱਗ ਦੀ ਜ਼ਿਆਦਾ ਟੌਰ ਬਣ ਜਾਂਦੀ ਹੈ। ਸੋ ਕਹਿੰਦੀ ਇਹ ਕਲਗੀਆਂ ਦੇ ਨਾਲ ਹੋਰ ਵੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਕਲਗੀ ਡੇਢ ਤੇ ਹਜ਼ਾਰ। ਹੁਣ ਇਹ ਜਿਹੜੀ ਕਰ ਕਲਗੀ ਹੈ, ਇਹ ਵੀ ਆਮ ਕਲਗੀ ਨਹੀਂ ਹੈ, ਡੇਢ ਹਜ਼ਾਰ ਦੀ ਕਲਗੀ।
ਬੜੀ ਮਹਿੰਗੀ ਗੱਲ ਕੀ ਹੈ? ਕਹਿੰਦੀ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਸੋ ਇਸ ਤਰ੍ਹਾਂ ਮਾਂ ਆਪਣੇ ਜਵਾਨ ਪੁੱਤ ਜੋ ਕਿ ਵਿਆਹਿਆ ਜਾਣ ਵਾਲਾ ਹੈ, ਉਹਦੇ ਤੋਂ ਬਲਿਹਾਰੀ ਜਾਂਦੀ ਹੈ। ਕੈਂਠਾ ਤੇਰਾ ਵੇ ਮੱਲਾ ਸੋਹਣਾ, ਬਣਦਾ ਜੁਗਨੀਆਂ ਦੇ ਨਾਲ, ਜੁਗਨੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਮਾਂ ਨੂੰ ਤਾਂ ਆਪਣਾ ਪੁੱਤ ਹਰ ਤਰ੍ਹਾਂ ਦੇ ਨਾਲ ਚੰਗਾ ਲੱਗਦਾ, ਜੋ ਵੀ ਉਹਨੇ ਭਾਵੇਂ ਉਸ ਜ਼ਮਾਨੇ ਦੇ ਵਿੱਚ ਬਹੁਤੇ ਮਹਿੰਗੇ, ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤੇ ਮਹਿੰਗੇ ਗਹਿਣੇ ਜਾਂ ਕੱਪੜੇ ਨਹੀਂ ਪਾਏ ਜਾਂਦੇ ਹੁੰਦੇ ਸੀਗੇ, ਪਰ ਉਹਦੇ ਲਈ ਇਹਨਾਂ ਸਾਰੀਆਂ ਹੀ ਵਸਤਾਂ ਦੀ, ਇਹਨਾਂ ਸਾਰੀਆਂ ਹੀ ਚੀਜ਼ਾਂ ਦੀ ਕੀਮਤ ਹੈ। ਸੋ ਹੁਣ ਉਹ ਕੀ ਕਹਿੰਦੀ ਹੈ? ਕੈਂਠਾ ਤੇਰਾ ਵੇ ਮੱਲਾ। ਕੈਂਠਾ ਕੀ ਹੈ? ਗਲ ਦੇ ਵਿੱਚ ਪਾਇਆ ਜਾਣ ਵਾਲਾ ਗਹਿਣਾ, ਠੀਕ ਹੈ। ਸੋ ਹੁਣ ਮਾਂ ਨੂੰ ਆਪਣੇ ਪੁੱਤ ਦੇ ਗਲ ਵਿੱਚ ਪਾਇਆ ਹੋਇਆ ਗਹਿਣਾ ਵੀ ਬੜਾ ਸੋਹਣਾ ਲੱਗ ਰਿਹਾ, ਇਸੇ ਕਰਕੇ ਉਹ ਕਹਿੰਦੀ ਹੈ ਕੈਂਠਾ ਤੇਰਾ ਵੇ ਮੱਲਾ ਸੋਹਣਾ, ਤੇਰੇ ਗਲ ਦੇ ਵਿੱਚ ਪਾਇਆ ਹੋਇਆ ਕੈਂਠਾ ਬੜਾ ਹੀ ਸੋਹਣਾ ਲੱਗ ਰਿਹਾ, ਬਣਦਾ ਜੁਗਨੀਆਂ ਦੇ ਨਾਲ, ਜੁਗਨੀ ਵੀ ਗਹਿਣਾ, ਠੀਕ ਹੈ। ਉਸ ਕੈਂਠੇ ਦੀ ਖੂਬਸੂਰਤੀ ਕੀ ਹੈ ਕਿ ਉਹਨੂੰ ਬਹੁਤ ਸਾਰੀਆਂ ਜੁਗਨੀਆਂ ਲੱਗੀਆਂ ਹੋਈਆਂ, ਠੀਕ ਹੈ। ਕਹਿੰਦੀ ਸੋ ਇਹਨਾਂ ਦੇ ਨਾਲ ਉਹ ਬਹੁਤ ਸੱਜ ਰਿਹਾ ਹੈ। ਜੁਗਨੀ ਡੇਢ ਤੇ ਹਜ਼ਾਰ, ਜਿਹੜੀ ਇੱਕ ਇੱਕ ਜੁਗਨੀ ਉਹਦੇ ਵਿੱਚ ਜੜੀ ਹੋਈ ਹੈ ਉਹ ਵੀ ਸਸਤੀ ਨਹੀਂ ਹੈ, ਕੱਲੀ ਕੱਲੀ ਦਾ ਮੁੱਲ ਡੇਢ ਡੇਢ ਹਜ਼ਾਰ ਹੈ। ਕਹਿੰਦੀ ਵੇ ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਸੋ ਇਸ ਤਰ੍ਹਾਂ ਮਾਂ ਆਪਣੇ ਪੁੱਤ ਤੋਂ ਵਾਰੇ ਵਾਰੇ ਜਾਂਦੀ ਹੈ। ਜਾਮਾ ਤੇਰਾ ਵੇ ਮੱਲਾ ਸੋਹਣਾ, ਬਣਦਾ ਤਣੀਆਂ ਦੇ ਨਾਲ, ਤਣੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਅੱਛਾ, ਸਮਝ ਆਉਣ 'ਚ ਕੋਈ ਸਮੱਸਿਆ ਹੈਗੀ ਹੈ? ਨਹੀਂ ਹੈ ਨਾ? ਈਜ਼ੀ ਹੈ, ਸੌਖੇ ਸ਼ਬਦ ਹੈ, ਠੀਕ ਹੈ। ਇਹੀ ਇਹਨਾਂ ਦੀ ਖੂਬਸੂਰਤੀ ਹੈ। ਜਾਮਾ ਕੀ ਹੁੰਦਾ? ਜਾਮਾ ਕੀ ਹੁੰਦਾ? ਕਹਿੰਦੀ ਜਾਮਾ ਤੇਰਾ ਵੇ ਮੱਲਾ ਸੋਹਣਾ। ਹਾਂ, ਕੱਪੜੇ, ਪਹਿਰਾਵਾ, ਠੀਕ ਹੈ। ਸੋ ਹੁਣ ਮਾਂ ਕੀ ਸਿਫਤ ਕਰਦੀ ਹੈ ਕਿ ਤੇਰਾ ਜਾਮਾ, ਤੇਰਾ ਪਹਿਰਾਵਾ, ਤੇਰੇ ਕੱਪੜੇ ਬੜੇ ਹੀ ਸੋਹਣੇ ਹੈ, ਬਣਦਾ ਤਣੀਆਂ ਦੇ ਨਾਲ, ਜਿਹੜਾ ਕੱਪੜੇ ਪਾਏ ਹੋਏ ਉਹਦੇ ਤੇ ਬਹੁਤ ਸਾਰੀਆਂ ਤਣੀਆਂ ਲੱਗੀਆਂ ਹੋਈਆਂ, ਠੀਕ ਹੈ। ਉਹ ਉਹ ਜਿਹੜੀਆਂ ਤਣੀਆਂ ਹੈ, ਤਣੀਆਂ ਵੀ ਕਹਿੰਦੀ ਡੇਢ ਡੇਢ ਹਜ਼ਾਰ ਦੀ ਤਣੀ ਲੱਗੀ ਹੋਈ ਹੈ ਇਹਨੂੰ। ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਸੋ ਮੈਂ ਤੇਰੇ ਤੋਂ ਬਲਿਹਾਰੀ ਜਾਨੀ ਹੈ। ਜੁੱਤੀ ਤੇਰੀ ਵੇ ਮੱਲਾ ਸੋਹਣੀ, ਵਾਹ ਵਾਹ ਜੜੀ ਤਿੱਲੇ ਨਾਲ। ਸੋ ਹੁਣ ਪੁੱਤ ਨੇ ਪਾਈ ਹੋਈ ਜਿਹੜੀ ਜੁੱਤੀ ਹੈ ਉਹਦੀ ਸਿਫਤ ਕਰਦੀ ਹੋਈ ਕੀ ਕਹਿੰਦੀ ਹੈ? ਜੁੱਤੀ ਤੇਰੀ ਵੇ ਮੱਲਾ ਸੋਹਣੀ, ਤੇਰੀ ਜੁੱਤੀ ਵੀ ਬੜੀ ਸੋਹਣੀ ਹੈ। ਕਿੱਦਾਂ ਸੋਹਣੀ ਹੈ? ਵਾਹ ਵਾਹ ਜੜੀ ਤਿੱਲੇ ਦੇ ਨਾਲ, ਤਿੱਲੇ ਦੇ ਨਾਲ ਜੜੀ ਹੋਈ ਆ। ਤਿੱਲੇ ਵਾਲੀਆਂ ਜੁੱਤੀਆਂ ਮਹਿੰਗੀਆਂ ਹੁੰਦੀਆਂ ਨੇ। ਸੋ ਕਹਿੰਦੀ ਤਿੱਲੇ ਦੇ ਨਾਲ ਜੜੀ ਹੋਈ ਹੈ। ਕਹੀ ਸੋਹਣੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਆਪਣੇ ਪੁੱਤ ਤੋਂ ਕੁਰਬਾਨ ਹੁੰਦੀ ਉਹ ਕਹਿੰਦੀ ਹੈ ਕਿ ਤੇਰੀ ਚਾਲ ਇਸੇ ਕਰਕੇ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਪਈ। ਜਦੋਂ ਬੰਦੇ ਨੇ ਸੋਹਣੇ ਕੱਪੜੇ ਪਾਏ ਹੁੰਦੇ ਆ, ਠੀਕ ਹੈ, ਉਹ ਹੋਰ ਆਕਰਸ਼ਿਤ ਹੋ ਜਾਂਦਾ। ਸੋਹਣੇ, ਇੰਨੇ ਸੋਹਣੇ ਕੱਪੜੇ ਪਾਏ ਹੋਏ, ਇੰਨੀ ਸੋਹਣੀ ਜੁੱਤੀ ਪਾਈ ਹੋਈ ਹੈ। ਸੋ ਉਹ ਕਹਿੰਦੀ ਹੈ ਕਹੀ ਸੋਹਣੀ ਤੇਰੀ ਚਾਲ, ਤੇਰੀ ਚਾਲ ਵੀ ਬੜੀ ਸੋਹਣੀ ਲੱਗ ਰਹੀ ਹੈ। ਕਹਿੰਦੀ ਮੈਂ ਤੇਰੇ ਤੋਂ ਬਲਿਹਾਰੇ ਜਾਂਦੀ ਹਾਂ।
ਲਾਸਟ ਅਗਲੀਆਂ ਲਾਈਨਾਂ, ਸੁਰਜਣਾ ਸੁਰਜਣਾ ਵਿੱਚ ਬਾਗਾਂ ਦੇ ਤੁਸੀਂ ਆਓ, ਚੋਟ ਨਗਾਰਿਆਂ ਦੀ ਲਾਓ, ਪੁੱਤ ਸਰਦਾਰਾਂ ਦੇ ਅਖਵਾਓ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਸੋ ਹੁਣ ਵਿਆਹੇ ਜਾਣ ਵਾਲੇ ਮੁੰਡੇ ਲਈ, ਹੁਣ ਉਹਨੇ ਵਿਆਹ ਜਾਣਾ ਹੈ, ਸੋ ਇਸ ਕਰਕੇ ਉਹ ਕਹਿੰਦੀ ਹੈ, ਸੁਰਜਣਾ ਵਿੱਚ ਬਾਗਾਂ ਦੇ ਤੁਸੀਂ ਆਇਓ। ਕਹਿੰਦੀ ਸੋਹਣਿਆ, ਤੁਸੀਂ ਬਾਗਾਂ ਦੇ ਵਿੱਚੋਂ ਵਿੱਚੋਂ ਆਇਓ, ਚੋਟ ਨਗਾਰਿਆਂ ਦੀ ਲਾਇਓ। ਨਗਾਰੇ ਦੇ ਉੱਤੇ ਢੋਲ ਢੋਲ ਵੀ ਵਜਾਣੇ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਮੇਰੇ ਪੁੱਤ ਦਾ ਵਿਆਹ ਹੈ। ਮਾਂ ਨੂੰ ਐਡੀ ਖੁਸ਼ੀ ਹੁੰਦੀ ਆਪਣੇ ਪੁੱਤ ਨੂੰ ਪੁੱਤ ਨੂੰ ਵਿਆਹਣ ਦੀ। ਕਹਿੰਦੀ ਪੁੱਤ ਸਰਦਾਰਾਂ ਦੇ ਅਖਵਾਇਓ, ਜਿੰਨੀ ਸ਼ਾਨੋ ਸ਼ੌਕਤ ਹੋਊਗੀ ਉਹਦੇ ਨਾਲੇ ਪਤਾ ਲੱਗੂ ਕਿ ਅਮੀਰਾਂ ਦਾ, ਸਰਦਾਰਾਂ ਦਾ ਪੁੱਤ ਹੈ। ਸੋ ਸ਼ਾਨੋ ਸ਼ੌਕਤ ਦੇ ਨਾਲ ਤੁਸੀਂ ਵਿਆਹਣ ਜਾਇਓ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਇਸ ਤਰ੍ਹਾਂ ਮਾਂ ਆਪਣੇ ਪੁੱਤ ਤੋਂ ਬਲਿਹਾਰੇ ਜਾਂਦੀ ਹੈ, ਕੁਰਬਾਨ ਜਾਂਦੀ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।